ਪੁੱਛ ਰਹੇ ਸੀ ਇੰਟਰਵਿਊ ਤੋਂ ਪਹਿਲਾਂ ਵੀ, ਕਹਿੰਦੇ ਤੁਸੀਂ ਮਤਲਬ ਇੱਦਾਂ ਹੀ ਰਹਿੰਦੇ। ਮੈਂ ਕਿਹਾ ਸਰ ਅੱਜ ਤਾਂ ਮੈਂ ਤਿਆਰ ਹੋਈ। ਕਹਿੰਦੇ ਤੁਸੀਂ ਉਹਨੂੰ ਤਿਆਰ ਕਹਿੰਦੇ ਹੋ? ਮੈਂ ਕਿਹਾ ਮੈਂ ਬਾਲ ਵਾਹੇ ਆਪਦੇ, ਸਾਰਾ ਕੁਝ ਕੀਤਾ। ਕੁੜੀਆਂ ਨੂੰ ਹੁੰਦਾ ਸ਼ੌਂਕ ਤੇ ਮੈਨੂੰ ਨਹੀਂ ਇੰਨਾ ਸ਼ੌਂਕ ਹੈਗਾ ਤਿਆਰ ਹੋਣ ਦਾ।
ਫਿਲਮਾਂ ਦੇਖਦੇ ਹਾਂ, ਜੋ ਇਹਨਾਂ ਦੀ ਡਰੈਸਿੰਗ ਸੈਂਸ ਹੈਗਾ ਵੀ ਇੱਕ ਬਹੁਤ ਜੋ ਇੱਕ ਅਸੀਂ ਕਹਿ ਸਕਦੇ ਕਲਚਰ ਨੂੰ ਲੈ ਕੇ ਵੀ ਮਤਲਬ ਇੱਕ ਸਾਦਗੀ 'ਚ ਰਹਿੰਦੇ ਨੇ ਹਮੇਸ਼ਾ।
ਹਾਂਜੀ। ਨਹੀਂ, ਇੱਕ ਇਹ ਤਾਂ ਇੱਕ ਇੱਕ ਹਾਂਜੀ
ਨਹੀਂ, ਅਸੀਂ ਰੂਪੀ ਨੂੰ ਪੁੱਛਦੇ ਹਾਂ ਵੀ ਇਹ ਮਤਲਬ ਹਮੇਸ਼ਾ ਅਸੀਂ ਦੇਖਦੇ ਹਾਂ, ਮਤਲਬ ਇਹਨਾਂ ਦਾ ਜੋ ਡਰੈਸਿੰਗ ਸੈਂਸ ਹੁੰਦਾ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਸੀ।
ਹਾਂਜੀ।
Thank you ਜੀ, ਇਹ ਤਾਂ ਮੈਂ ਕੁਝ ਕਹਿ ਤਾਂ ਸਕਦੀ ਨਹੀਂ, ਇਹ ਮੈਂ ਜਾਣ ਕੇ ਤਾਂ ਕੀਤਾ ਨਹੀਂ, ਬਟ thank you ਤੁਹਾਡੇ ਲਈ।
ਨਹੀਂ, ਇੱਕ ਮਤਲਬ ਇੱਕ ਹੁੰਦਾ ਵੀ ਆਪਾਂ ਵੀ ਜਿਵੇਂ ਅੱਜ ਕੱਲ੍ਹ ਜੋ ਚੱਲਦਾ, ਪਰ ਉਹ ਤੁਸੀਂ ਹੂੰ
ਇਹ ਪਰਵਰਿਸ਼ ਹੈ ਜੀ ਮੈਨੂੰ, ਇਹ ਜੇ ਮੈਂ ਆਪਣੀ ਭਾਸ਼ਾ 'ਚ ਦੱਸਣਾ ਹੋਵੇ ਤੇ ਇਹ ਪਰਵਰਿਸ਼ ਹੈ।
ਹੂੰ ਹੂੰ
ਇਹ 'ਚ ਰੂਪੀ ਦੀ ਕੋਈ ਮਤਲਬ ਜੇ ਆਪਾਂ ਕਹੀਏ ਵੀ ਰੂਪੀ ਨੇ ਇਹ ਚੀਜ਼ ਕੀਤੀ, ਨਹੀਂ।
ਹੂੰ ਹੂੰ ਹੂੰ
ਇਹ ਜਿਹੜਾ ਮੁੱਢਲੀ ਸਿੱਖਿਆ ਜਿਹਨੂੰ ਆਪਾਂ ਕਹਿੰਦੇ ਨਾ, ਜਿੱਥੋਂ ਮਿਲੀ ਆ, ਜਿਹਨੇ ਘੜਿਆ, ਜਿਹਨੇ ਰੂਪੀ ਨੂੰ ਤਰਾਸ਼ਿਆ ਬਚਪਨ ਤੋਂ ਲੈ ਕੇ ਇੱਕ ਉਮਰ ਤੱਕ ਆਉਣ, ਬਸ ਗੱਲ ਮੁੱਢਲੀ ਸਿੱਖਿਆ ਉੱਥੇ ਮੁੱਕ ਜਾਂਦੀ।
ਹੂੰ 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 ਮਾਂ ਬਾਪ ਦੀ ਗੱਲ ਕਰਦੇ ਹਾਂ ਸਭ ਤੋਂ। ਹੂੰ
ਇਹਦੇ 'ਚ ਇਹ ਇਹਨਾਂ ਦੀ ਕੋਈ ਉਹ ਨਹੀਂ ਕਹਿ ਸਕਦੇ ਆਪਾਂ, ਇਹ ਇਹਨਾਂ ਦੇ ਮਾਂ ਪਿਓ ਨੂੰ ਇਹਨਾਂ ਦਾ ਇਨੀਸ਼ੀਏਟਿਵ ਜਾਂਦਾ, ਜਿਨ੍ਹਾਂ ਨੇ ਮਤਲਬ ਇੱਕ ਬੱਚੇ ਨੂੰ ਤਰਾਸ਼ਣ ਦੇ ਵਿੱਚ ਕੋਈ ਕਮੀ ਨਹੀਂ ਛੱਡੀ ਵੀ ਅੱਜ ਉਸ ਨੂੰ ਕੈਰੀ ਕਰਨਾ ਇਹ ਆਪਣਾ ਫਰਜ਼ ਸਮਝਦੇ ਆ।
ਹੂੰ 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 ਹੂੰ
ਹਾਂ, ਮਤਲਬ ਭਾਵੇਂ ਕੈਨੇਡਾ ਰਹਿੰਦੇ ਨੇ, ਭਾਵੇਂ ਆਸਟ੍ਰੇਲੀਆ, ਜਿੱਥੇ ਮਰਜ਼ੀ ਰਹੋ, ਮਤਲਬ ਇੱਕ ਹੁੰਦਾ ਨਾ ਬੰਦਾ ਕਹਿੰਦਾ ਡੰਡਾ
ਮਤਲਬ ਜੀ, ਮਤਲਬ ਜਿੱਥੇ ਰਹਿੰਦੇ ਨੇ ਬਹੁਤ ਵੱਡੀ ਗੱਲ ਹੈ ਕੈਨੇਡਾ 'ਚ ਰਹਿ ਕੇ ਆਪਦੇ ਆਪ ਨੂੰ ਸਾਦਗੀ 'ਚ ਲੈ ਕੇ ਆਉਣਾ ਤਾਂ ਹੁੰਦਾ ਚਲੋ ਮਾਂ ਹੈ।
ਨਹੀਂ, ਉਹ ਗੱਲ ਉਹੀ ਹੈ ਨਾ ਕਿ ਮਾਂ ਪਿਓ ਨੇ ਟਾਈਮ ਦਿੱਤਾ।
ਹੂੰ।
ਇਹ ਗੱਲ ਉਹ ਆ ਕਿ ਮਾਂ ਪਿਓ ਨੇ ਟਾਈਮ ਦਿੱਤਾ।
ਹੁਣ ਵੀ ਮੰਮੀ ਪਾਪਾ ਪੂਰੇ ਗੱਲਾਂ ਬਾਤਾਂ, ਮਤਲਬ ਇੱਕ ਟਾਈਮ ਸਪੈਂਡ ਕਰਨ ਦਾ ਮੌਕਾ ਮਿਲਦਾ ਤਾਂ ਫਿਰ ਕਿਵੇਂ ਦੀ ਗੱਲਾਂ ਹੁੰਦੀਆਂ ਨੇ?
ਗੱਲਾਂ ਤਾਂ ਜੀ ਹੁਣ ਜਦੋਂ ਮੈਂ ਵਾਪਸ ਜਾਂਦੀ ਹਾਂ ਤੇ ਹੁਣ ਅਸੀਂ ਮੈਨੂੰ ਡਰੋਪ ਵੀ ਕਰਨ ਆ ਰਹੇ ਸੀ ਮੇਰੇ ਮੰਮੀ ਡੈਡੀ ਦੋਨੇ ਏਅਰਪੋਰਟ ਤੇ ਜਦੋਂ ਆਉਣਾ ਸੀ, ਤੇ ਇਹੀ ਸਮਝਾ ਰਹੇ ਸੀ ਵੀ ਜਿੱਦਾਂ ਦੀ ਹੈਗੀ ਇੱਦਾਂ ਹੀ ਰਹਿਣਾ, ਵੀ ਜੋ ਅਸੀਂ ਸਿਖਾਇਆ ਹੋਇਆ।
ਹੂੰ। ਅੱਛਾ।
ਸੱਚੀ ਇਹੀ ਕਹਿ ਰਹੇ ਸੀ ਰਾਹ 'ਚ ਆਉਂਦੇ ਵੀ ਏਅਰਪੋਰਟ ਤੇ ਮੈਨੂੰ ਦੋਨਾਂ ਨੇ ਡਰੋਪ ਕੀਤਾ
ਬਸ ਇਹ ਸਾਡੀ ਕੁੜੀ ਕੋਲ ਲਫ਼ਜ਼ਾਂ ਦੀ ਥੋੜ੍ਹੀ ਜਿਹੀ ਘਾਟ ਹੈ, ਮੈਂ ਤਾਂ ਵਿੱਚ ਵੜ ਜਾਂਦਾ।
ਜੀ। ਨਹੀਂ ਨਹੀਂ, ਸੱਚੀ thank
ਨਹੀਂ, ਮੈਂ ਕਹਿੰਦਾ ਬਹੁਤ ਐਕਟਰ ਬਹੁਤ ਵੱਡੇ ਨੇ, ਅਸੀਂ ਇਹਨਾਂ ਦੀ ਮਤਲਬ ਨਹੀਂ।
ਹਾਂ ਹਾਂ, ਨਹੀਂ ਐਕਟਰ ਦੀ ਕਈ ਵਾਰੀ ਕੀ ਹੁੰਦਾ ਵਾ, ਮਤਲਬ ਜਿੱਦਾਂ ਮਤਲਬ ਇਹਦੀ ਰੂਪੀ ਦੀ ਇੱਕ ਬੜੀ ਵਧੀਆ ਗੱਲ ਆ ਕਿ ਇਹ ਗੱਲ ਨੂੰ ਸੁਣਦੀ ਆ, ਗੱਲ ਨੂੰ ਲਰਨਰ ਨਹੀਂ ਹੁੰਦਾ ਬੰਦਾ ਵੀ ਗਿਆਨ ਮਿਲੇ,
ਹੂੰ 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 ਬਿਲਕੁਲ। ਹੂੰ।
ਮੈਂ ਸਰ ਨੂੰ ਪੁੱਛਦੀ ਰਹਿੰਦੀ ਹਾਂ ਸਵਾਲ ਸਾਰਾ ਦਿਨ।
ਹਨਾ। ਹਾਂ, ਸੋ ਉਹ ਚੀਜ਼ ਆ ਕਿ ਉਹ ਬੰਦਾ ਕਹਿ ਦਿੰਦਾ ਆ ਬਈ ਮੈਂ ਆਹ ਕੀਤਾ, ਮੈਂ ਯਾਰ ਆਹ ਮੇਰੀ ਗੱਲ ਸੁਣੋ।
ਜੀ ਜੀ। ਹੂੰ ਹੂੰ
ਬੰਦਾ ਇਹ ਨਹੀਂ ਸੋਚਦਾ ਇਹ ਗੱਲ 20 ਸਾਲ ਪਹਿਲਾਂ ਤੈਨੂੰ ਕਿਸੇ ਨੇ ਸੁਣਾਈ ਆ, ਤੂੰ ਨਹੀਂ ਲੱਗਾ ਸੁਣਾਉਣ ਕਿਸੇ ਨੂੰ, ਇਹ ਗੱਲ ਮੇਰੇ ਭਰਾ ਨੇ ਮੈਨੂੰ ਕਹੀ।
ਹੂੰ ਹੂੰ ਬਿਲਕੁਲ। ਹੂੰ
ਮੈਂ ਕਿਹਾ ਯਾਰ ਮੈਂ ਸੋਚਦਾ ਵੀ ਇੱਦਾਂ ਇੱਦਾਂ ਗੱਲ, ਬੰਦੇ ਕਹਿੰਦੇ ਯਾਰ ਕਿਆ ਗੱਲ ਕੀ। ਮੈਂ ਗਿਆ ਭਰਾ ਆਪਣੇ ਕੋਲ, ਮੈਨੂੰ ਕਹਿੰਦਾ ਉਹ ਤੂੰ ਫਲਾਣੀ ਗੱਲ ਕਹੀ ਸੀ, ਬੜੀ ਵਾਇਰਲ ਹੋਈ ਗੱਲ।
ਹੂੰ ਹੂੰ ਅੱਛਾ।
ਮੈਂ ਕਿਹਾ ਹਾਂ ਵੇਖਿਆ। ਫਿਰ ਕਹਿੰਦਾ ਯਾਰ ਇਹ ਗੱਲ ਤੇਰੀ ਆ? ਮੈਂ ਕਿਹਾ ਹਾਂ ਮੇਰੀ ਆ।
ਹੂੰ
ਕਹਿੰਦਾ ਅੰਬ ਸਾਹਿਬ ਗੁਰਦੁਆਰੇ ਤੈਨੂੰ ਮੈਂ ਸੁਣਾਈ ਸੀ ਗੱਲ ਇਹ 20 ਸਾਲ ਪਹਿਲਾਂ।
ਹੂੰ।
ਮੈਂ ਕਿਹਾ ਉਹ ਹਾਂ। ਫਿਰ ਮੇਰੇ ਭਰਾ, ਗੱਲ ਇਹ ਆ ਕਿ ਵੱਡੇ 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 ਹੀ ਰਹਿੰਦੇ ਆ। ਉਹ ਕਹਿੰਦਾ ਵੀ ਗੱਲ ਤੇਰੀ ਆ, ਮੈਂ ਨਹੀਂ ਕਹਿੰਦਾ ਮੇਰੀ ਆ, ਪਰ ਮੈਂ ਤੈਨੂੰ ਇਹ ਕਹਿ ਰਿਹਾ ਕਿ ਦਿਮਾਗ ਦੇ ਕਿਸੇ ਕੋਨੇ ਦੇ ਵਿੱਚ ਇੱਕ ਯਾਦ ਰਹਿ ਜਾਂਦੀ ਹੈ।
ਸਹੀ ਗੱਲ ਹੈ। ਹੂੰ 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 ਹੂੰ
ਬੰਦਾ ਕਈ ਸਾਲਾਂ ਬਾਅਦ ਭੁੱਲ ਜਾਂਦਾ ਵਾ ਕਿ ਇਹ ਗੱਲ, ਕਿ ਬੰਦਾ ਕਹਿੰਦਾ ਯਾਰ ਮੇਰੇ ਮਾਈਂਡ 'ਚ ਇੱਕ ਥਾਟ ਆਇਆ, ਉਹ ਥਾਟ ਕਿਸੇ ਨੇ ਸੁਣਾਇਆ ਹੁੰਦਾ।
ਹੂੰ ਹੂੰ
ਸੋ ਗੱਲ ਹੈ ਕਿ ਬੱਚਾ ਕਹਿ ਦਿੰਦਾ ਕਿ ਯਾਰ ਮੈਂ ਨਾ ਯਾਰ ਵਾਈਟ ਸੂਟ ਪਾਉਣਾ, ਯਾਰ ਮੈਂ ਆਹ ਚੀਜ਼,
ਹੂੰ ਹੂੰ
ਬਚਪਨ ਦੇ ਵਿੱਚ ਜਾਂ ਇੱਕ ਉਮਰ ਤੱਕ ਮਾਂ ਪਿਓ ਨੇ ਸਿਖਾਇਆ ਹੁੰਦਾ, ਪੁੱਤ ਇਹ ਇੱਜ਼ਤਦਾਰ ਲਿਬਾਸ ਹੈ, ਇਹ ਫਲਾਣੀ ਚੀਜ਼ ਆ, ਸੋ ਬੰਦਾ ਉਹਨੂੰ ਕੈਰੀ ਕਰ ਫਾਰਵਰਡ ਕਰਦਾ, ਬਸ ਇੰਨੀ ਕੁ ਗੱਲ।
ਹੂੰ ਹੂੰ ਬਿਲਕੁਲ। ਮੈਂ ਇਹਨਾਂ ਨੂੰ ਹਮੇਸ਼ਾ ਦੇਖਦਾ, ਮੈਂ ਇਹਨਾਂ ਦੇ ਪਹਿਲਾਂ ਚਲੋ ਫੇਮਸ ਗਾਣੇ ਨੇ ਰਹੇ, ਪਰ ਮੈਂ ਉਸ ਸਮੇਂ ਤੋਂ ਲੈ ਕੇ ਮੈਂ ਬੜੇ ਗਾਣੇ ਦੇਖੇ, ਪਰ ਹਮੇਸ਼ਾ ਐ ਰਹਿੰਦੇ ਨੇ ਹਮੇਸ਼ਾ ਸਾਦਗੀ 'ਚ।
ਤੁਸੀਂ ਮੈਨੂੰ ਪੁੱਛਿਆ ਵੀ ਸੀ ਇੰਟਰਵਿਊ ਤੋਂ ਪਹਿਲਾਂ।
ਅੱਗੇ ਹੀ ਪੁੱਛਿਆ ਸੀ, ਪਰ ਇਹ ਹੁਣ ਅੱਜ ਵੀ ਕਿੰਨੇ ਸਿੰਪਲ ਹੈ, ਕਹਿੰਦੇ ਮੈਂ ਤਿਆਰ ਹੋ ਕੇ ਆਇਆ।
ਨਹੀਂ, ਹਾਂਜੀ, ਤੁਸੀਂ ਮੈਨੂੰ ਪਹਿਲਾਂ ਵੀ।
ਮੈਂ ਕਿਹਾ, ਕਹਿੰਦੇ ਨਹੀਂ, ਮੇਰਾ ਇਹੀ ਤਿਆਰ ਕਰਨਾ ਹੁੰਦਾ।
ਪੰਜਾਬਣਾਂ ਦੀ ਇਹੀ ਤਿਆਰੀ ਆ।
ਹਾਂ, ਨਹੀਂ,
ਸਹੀ ਗੱਲ। ਨਹੀਂ, ਮੈਨੂੰ ਸਰ ਪੁੱਛ ਰਹੇ ਸੀ ਇੰਟਰਵਿਊ ਤੋਂ ਪਹਿਲਾਂ ਵੀ, ਕਹਿੰਦੇ ਤੁਸੀਂ ਮਤਲਬ ਇੱਦਾਂ ਹੀ ਰਹਿੰਦੇ। ਮੈਂ ਕਿਹਾ ਸਰ ਅੱਜ ਤਾਂ ਮੈਂ ਤਿਆਰ ਹੋਈ। ਕਹਿੰਦੇ ਤੁਸੀਂ ਇਹਨੂੰ ਤਿਆਰ ਕਹਿੰਦੇ ਹੋ? ਮੈਂ ਕਿਹਾ ਮੈਂ ਬਾਲ ਲਵਾਏ ਆਪਦੇ, ਸਾਰਾ ਕੁਝ ਕੀਤਾ, ਬਟ thank you sir.
ਸ਼ਾਇਦ Canada ਦੇ ਵਿੱਚ ਸ਼ਾਇਦ ਇਹ ਹੁੰਦਾ ਵਾ ਨਾ, ਆਪਣੇ ਪੰਜਾਬੀ ਤਾਂ ਥੋੜਾ ਜਿਹਾ ਉੱਥੇ ਟਾਈਮ ਦਾ ਵੀ ਇਸ਼ੂ ਹੋ ਜਾਂਦਾ ਨਾ ਸ਼ਾਇਦ।
ਹਾਂਜੀ, ਮੈਂ ਵੈਸੇ ਹੀ ਸੱਚੀ ਦੱਸਾਂ, ਮੈਂ ਥੋੜ੍ਹੀ ਜਿਹੀ ਆਲਸੀ ਹਾਂ।
ਅੱਛਾ, ਮਤਲਬ ਉੱਠਣ ਉੱਠਣ ਚ ਜਿਵੇਂ ਹੁੰਦਾ, ਜਿਵੇਂ ਸਵੇਰੇ ਜਿਵੇਂ ਬੇਬੇ ਨੇ ਆਵਾਜ਼ ਮਾਰਨੀ, ਉਹ ਫਿਰ ਹੀ ਉੱਠਣਾ ਹੈ।
ਹਾਂਜੀ, ਨਹੀਂ, ਵੈਸੇ ਵੀ ਜਿੱਦਾਂ ਕਈਆਂ ਨੂੰ ਸ਼ੌਂਕ ਹੁੰਦਾ ਨਾ ਤਿਆਰ ਹੋਣ ਦਾ, ਕਈਆਂ ਕੁੜੀਆਂ ਨੂੰ ਹੁੰਦਾ ਸ਼ੌਂਕ, ਤੇ ਮੈਨੂੰ ਨਹੀਂ ਇੰਨਾ ਸ਼ੌਂਕ ਹੈਗਾ ਤਿਆਰ ਹੋਣ ਦਾ।
ਹਾਂ, ਅੱਛਾ ਅੱਛਾ।